ਆਮ ਆਦਮੀ ਪਾਰਟੀ ਵਰਕਰ ਤੇ ਹਮਲਾ ਕਰਨ ਵਾਲੇ ਸਾਬਕਾ DSP ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਨੇ ਦਿਲਸ਼ੇਰ ਸਿੰਘ ਰਾਣਾ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਬੀਤੇ ਕੱਲ ਆਮ ਆਦਮੀ ਪਾਰਟੀ ਦੇ ਵਰਕਰ ਤੇ ਅਟੈਕ ਕਰ ਦਿੱਤਾ ਸੀ, ਗੋਲੀ ਚਲਾ ਦਿੱਤੀ ਸੀ। ਇਲਜ਼ਾਮ ਸਾਬਕਾ DSP ਤੇ ਲੱਗੇ ਤੇ ਹੁਣ ਸਾਬਕਾ DSP ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਦੇ ਵੱਲੋਂ ਸਾਬਕਾ DSP ਦਿਲਸ਼ੇਰ ਸਿੰਘ ਰਾਣਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਕੋਰਟ ਦੇ ਵਿੱਚ ਦਿਲਸ਼ੇਰ ਸਿੰਘ ਰਾਣਾ ਸਰੰਡਰ ਕਰਨ ਜਾ ਰਿਹਾ ਸੀ। ਸਰੰਡਰ ਕਰਨ ਤੋਂ ਪਹਿਲਾਂ ਹੀ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ। ਪ੍ਰਾਪਰਟੀ ਡਿਸਪਿਊਟ ਦਾ ਇਹ ਸਾਰਾ ਮਾਮਲਾ ਸੀ। ਬੀਤੇ ਕੱਲ ਜਦੋਂ ਆਮ ਆਦਮੀ ਪਾਰਟੀ ਵਰਕਰ ਨਿਤਿਨ ਨੰਦਾ ਇੱਕ ਵਿਆਹ ਸਮਾਗਮ ਦੇ ਵਿੱਚ ਸੀ, ਤਾਂ ਉਸ ਦੌਰਾਨ ਉਸ ਨੂੰ ਗੋਲੀ ਮਾਰ ਦਿੱਤੀ ਗਈ। ਵਿਆਹ ਸਮਾਗਮ ਦੇ ਵਿੱਚ ਹੀ ਨਿਤਿਨ ਨੰਦਾ ਤੇ ਫਾਇਰਿੰਗ ਕੀਤੀ ਗਈ ਅਤੇ ਗੋਲੀ ਲੱਗਣ ਨਾਲ ਆਪ ਵਰਕਰ ਨਿਤਿਨ ਨੰਦਾ ਜ਼ਖਮੀ ਹੋ ਗਿਆ ਸੀ, ਜਿਸ ਤੋਂ ਬਾਅਦ ਗੰਭੀਰ ਹਾਲਤ ਦੇ ਵਿੱਚ ਉਸ ਨੂੰ ਹਸਪੀਟਲ ਦਾਖਲ ਕਰਵਾਇਆ ਗਿਆ ਤੇ ਹੁਣ ਅੱਜ ਕਰੀਬ 24 ਘੰਟੇ ਦੇ ਅੰਦਰ ਅੰਦਰ ਹੀ ਪੁਲਿਸ ਦੇ ਵੱਲੋਂ ਸਾਬਕਾ DSP ਦਿਲਸ਼ੇਰ ਸਿੰਘ ਰਾਣਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪ੍ਰਾਪਰਟੀ ਦਾ ਇਹ ਡਿਸਪਿਊਟ ਕਰੋੜਾਂ ਦਾ ਦੱਸਿਆ ਜਾ ਰਿਹਾ ਹੈ। ਪੈਸੇ ਦੇ ਲੈਣ ਦੇਣ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਵਿਆਹ ਸਮਾਗਮ ਦੇ ਦੌਰਾਨ ਜਦੋਂ ਨਿਤਿਨ ਨੰਦਾ ਉੱਥੇ ਸੀ, ਉਸੇ ਦੌਰਾਨ ਸਾਬਕਾ DSP ਦਿਲਸ਼ੇਰ ਸਿੰਘ ਰਾਣਾ ਆਪਣੇ ਇੱਕ ਹੋਰ ਸਾਥੀ ਦੇ ਨਾਲ ਪਹੁੰਚਦਾ ਏ ਤੇ ਗੋਲੀਆਂ ਚਲਾ ਦਿੰਦਾ ਏ। ਦਿਲਸ਼ੇਰ ਸਿੰਘ ਰਾਣਾ ਸਾਬਕਾ DSP ਹੈ ਅਤੇ ਉਸ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਆਗੂ ਤੇ ਗੋਲੀਆਂ ਚਲਾਈਆਂ ਗਈਆਂ, ਪਰ ਪੁਲਿਸ ਦੇ ਵੱਲੋਂ ਹੁਣ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਇਹ 'ਚ ਇੱਕ ਆਪ ਤੇ ਸ਼ਿਵ ਸੈਨਾ ਦੇ ਆਗੂ ਨਿਤਿਨ ਨੰਦਾ ਤੇ ਫਾਇਰਿੰਗ ਹੋਈ ਸੀਗੀ ਔਰ ਕਾਫੀ ਸੈਂਸੇਸ਼ਨਲ ਜਿਹੜਾ ਹੈਗਾ ਇਨਸੀਡੈਂਟ ਸੀਗਾ। ਉਹਦੇ ਵਾਸਤੇ ਨਾਲ ਦੇ ਨਾਲ ਸਾਡੀ ਜਿਹੜੀ ਹੈਗੀ ਹੈ ਪੁਲਿਸ ਪਾਰਟੀਆਂ ਐਸਪੀਡੀ ਸਾਹਿਬ ਦੀ ਅਗਵਾਈ ਹੇਠ ਬਣਾਈਆਂ ਗਈਆਂ ਸੀਗੀਆਂ ਤੇ DSP anandpur sahib Jashandeep Singh ਤੇ ਨਾਲ DSP ਡਿਟੈਕਟਿਵ ਜਤਿੰਦਰ ਸਿੰਘ, ਇਹਨਾਂ ਦੇ ਅੰਡਰ ਸੀਆਈਏ ਦੀ ਤੇ ਥਾਣੇ ਦੀ ਟੀਮਾਂ ਬਣਾਈਆਂ ਗਈਆਂ। ਇਸ ਤੋਂ ਇਲਾਵਾ ਆਪਾਂ ਵੱਖ-ਵੱਖ ਥਾਣਿਆਂ 'ਚ ਜਿਹੜੇ ਸਾਡੇ ਡਿਸਟ੍ਰਿਕਟ ਸੀਲਿੰਗ ਤੇ ਸਿਟੀ ਸੀਲਿੰਗ ਦੇ ਜਿਹੜੇ ਨਾਕੇ ਹੈਗੇ ਨੇ, ਉਹ ਵੀ ਲਗਾਏ ਗਏ ਸੀਗੇ, ਜਿਹਦੇ ਕਰਕੇ ਜਿਹੜਾ ਐਕਿਊਜ਼ ਸੀਗਾ ਉਹਨੂੰ ਆਪਣੀ ਗੱਡੀ ਜਿਹੜੀ ਹੈ ਅਬੈਂਡਨ ਕਰਕੇ ਭੱਜਣਾ ਪਿਆ। ਔਰ ਇਸ ਮਾਮਲੇ 'ਚ ਸਾਨੂੰ ਕਾਫੀ ਵੱਡੀ ਸਫਲਤਾ ਜਿਹੜੀ ਹੈ ਕਿ ਅੱਜ ਹਾਸਿਲ ਹੋਈ, ਜਦੋਂ ਜਿਹੜਾ ਸਾਡਾ ਐਕਿਊਜ਼ ਜਿਹੜਾ ਦਿਲਸ਼ੇਰ ਸਿੰਘ ਹੈ, ਜਿਹੜਾ ਚੰਡੀਗੜ੍ਹ ਪੁਲਿਸ ਤੋਂ ਰਿਟਾਇਰਡ ਹੈ, ਜਿਹਦਾ ਪੁਰਾਣਾ ਡਿਸਪਿਊਟ ਚੱਲਦਾ ਪਿਆ ਸੀਗਾ ਨਿਤਿਨ ਨੰਦਾ ਦੇ ਨਾਲ, ਉਹਨੇ ਅੱਜ ਕੋਰਟ 'ਚ ਸਰੈਂਡਰ ਕਰਨ ਜਦੋਂ ਜਾ ਰਿਹਾ ਸੀਗਾ ਰੋਪੜ ਸਾਈਡ, ਤਾਂ ਉਦੋਂ ਸਾਡੀ ਪੁਲਿਸ ਪਾਰਟੀ ਨੇ ਉਹਨੂੰ ਕਾਬੂ ਕੀਤਾ ਔਰ ਉਹਨੂੰ ਆਪਾਂ ਗ੍ਰਿਫਤਾਰ ਕਰ ਲਿਆ ਹੈਗਾ। ਇਹਨਾਂ ਦਾ ਪੁਰਾਣਾ ਡਿਸਪਿਊਟ ਜਿਹੜਾ ਹੈਗਾ ਪ੍ਰਾਪਰਟੀ ਦੇ ਰਿਗਾਰਡਿੰਗ ਚੱਲਦਾ ਪਿਆ ਹੈਗਾ, ਜਿਹਦੇ ਵਿੱਚ ਜੋ ਸਾਡਾ ਅਕਿਊਜ਼ਡ ਹੈਗਾ ਹੈ, ਉਹਦੀ ਜ਼ਮੀਨ ਨਿਤਿਨ ਨੰਦਾ ਨੇ ਖਰੀਦਣੀ ਸੀਗੀ, ਬਟ ਬਿਆਨਾ ਕਰਨ ਤੋਂ ਬਾਅਦ ਉਹ ਪਾਰਟੀਆਂ ਨੇ ਆਪਸ ਵਿੱਚ ਜਿਹੜਾ ਸੌਦਾ ਹੈਗਾ ਉਹਨੂੰ ਪੂਰਾ ਨਹੀਂ ਕੀਤਾ ਸੀਗਾ ਔਰ ਕਾਫੀ ਲੌਂਗ ਸਟੈਂਡਿੰਗ ਜਿਹੜਾ ਹੈਗਾ ਡਿਸਪਿਊਟ ਚੱਲਦਾ ਰਿਹਾ ਸੀਗਾ, ਜਿਹਦੇ ਕਰਕੇ ਇਹਨਾਂ ਨੇ ਆਪਸ ਵਿੱਚ ਇੱਕ ਦੂਜੇ ਤੇ ਕਾਫੀ ਐਲੀਗੇਸ਼ਨ ਵੀ ਲਾਏ ਨੇ, ਕੰਪਲੇਂਟਾਂ ਵੀ ਚੱਲਦੀਆਂ ਨੇ ਤੇ FIR ਵੀ ਹੁੰਦੀਆਂ।